2-3 ਦਿਨਾਂ 'ਚ ਆਫਰ ਹੈ ਯਾਰ ਇਹ।
ਹਾਂ, 2-3 ਦਿਨਾਂ ਦੀ ਆਫਰ ਆ, ਇਕੱਠੇ ਰੇਟ ਤੇ ਦੇ ਦਿਆਂਗੇ ਯਾਰ। ਆਹ ਡਿਸਕਾਊਂਟ ਹੀ ਹੈਗਾ, ਬਾਕੀ ਆਹ ਮਾਡਲ 'ਚ ਮਿਲਦਾ ਨਹੀਂ।
ਠੀਕ ਹੈ ਬਾਈ।
2005 ਮਾਡਲ, ਪੰਜਾਬ ਨੰਬਰ, BKT ਦੇ ਟਾਇਰ ਨਵੇਂ, ਟਰੈਕਟਰ ਇਹ ਨਾਲ ਟਰੈਕਟਰ ਚੰਗਾ।
ਹਾਂ ਬਾਈ। ਹਾਂ ਬਾਈ। ਠੀਕ ਹੈ ਬਾਈ।
ਹਾਂ, ਬਾਕੀ ਇੱਕ ਦੋ ਦਿਨ ਅਜੇ ਤੱਕ ਅਸੀਂ ਤਿਆਰ ਨਹੀਂ ਕਰਾਉਂਦੇ ਗਏ ਇਹਨੂੰ। ਜੇ ਅਸੀਂ ਫੋਨ ਆ ਗਿਆ ਤਾਂ ਕੰਟੈਕਟ ਕਰ ਲੈ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ ਬਾਈ।
ਇੰਜਨ ਗੇਅਰ ਸਹੀ ਹੈਗਾ।
ਠੀਕ, ਬੰਦਾ ਬਾਹ ਕੇ ਤਸੱਲੀ ਨਾਲ ਲੈ ਯਾਰ। ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਾਈ ਸੋਨੀ ਨਾਲ ਮਿਲਾਉਣੇ ਆ, ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਚਲ ਬਾਈ।
ਸਤਿ ਸ਼੍ਰੀ ਅਕਾਲ ਜੀ, ਹੋਰ ਜੀ ਠੀਕ ਠਾਕ ਹੋ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਜੀ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਠੀਕ ਹੈਗਾ, ਪੂਰਾ ਭਖਿਆ ਹੋਇਆ ਕੰਮ ਪੂਰਾ ਪੂਰਾ।
ਅੱਜ ਆਪਾਂ ਰੇਟਾਂ ਦੇ ਕਿਵੇਂ ਕਰਾਂਗੇ ਧਮਾਕੇ ਕੋਈ?
ਹਾਂਜੀ, ਕਰ ਦਿਆਂਗੇ।
ਕਰ ਦਈਏ ਸਟਾਰਟ ਬਾਈ?
ਹਾਂਜੀ।
ਸੋਨਾਲੀਕਾ 750 ਵਾਲਾ।
2000 ਮਾਰ ਕੇ 8 ਦੇ ਆਰਸੀ ਆਉਂਦੀ ਆ। ਬਾਕੀ ਇਹਦੇ ਤੇ ਇੱਕ ਖੂਬੀ ਇਹ ਆ, ਜਿਵੇਂ 9 ਤੇ 15 24 ਚ ਇਹਦੀ ਪਾਸਿੰਗ ਟੱਪੀ ਪਈ ਆ, ਇਹਦੀ ਪਾਸਿੰਗ ਹੋ ਕੇ ਮਿਲੂਗੀ, ਐਨਓਸੀ ਵੀ ਮਿਲ ਜੂਗੀ, ਨਾ ਵੀ ਹੋਊਗਾ ਇਹ ਰੇਟ।
ਹਾਂ ਬਾਈ। ਠੀਕ ਹੈ ਬਾਈ।
ਮੇਨ ਗੱਲ ਤਾਂ ਇਹ ਆ, 5 ਸਾਲਾਂ ਦੀ ਪਾਸਿੰਗ ਵੀ ਹੋਊਗੀ, ਨਾਮ ਹੋ ਕੇ ਮਿਲੂਗਾ, ਫਸਟ ਪਾਰਟੀ ਦਾ ਪਹਿਲੇ ਘਰ ਦਾ ਰੇਟ ਹੈਗਾ।
ਠੀਕ ਹੈ ਬਾਈ। ਠੀਕ ਹੈ ਬਾਈ। ਜੇ ਬਾਈ ਆਪਾਂ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਸਾਰਾ ਓਰੀਜਨਲ ਵਾਲੇ ਤੋਂ ਜੱਟ ਲੈ ਕੇ ਜੱਟ ਤੱਕ।
ਠੀਕ ਹੈ ਬਾਈ। ਜੇ ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰਾਂ ਦਾ ਬਿੱਲ ਮਿਲੂਗਾ, 5 ਸਾਲਾਂ ਦੀ ਗਾਰੰਟੀ ਹੈ।
ਕਿਹੜੀ ਕੰਪਨੀ ਦਾ ਟਾਇਰ ਆ ਬਾਈ?
ਜੇ ਕੇ ਸੋਨਾ ਨੰਬਰ 1 ਦੇ।
ਚਾਰੇ ਬਾਈ?
ਹਾਂ, 5 ਸਾਲਾਂ ਦੀ ਗਾਰੰਟੀ ਹੈ, ਬਿੱਲ ਮਿਲੂਗਾ। ਹੱਡਾਂ ਪੈਰਾਂ ਦਾ ਪੂਰਾ ਨਜਾਇਜ਼ ਚੰਗਾ ਟਰੈਕਟਰ ਹੈਗਾ।
ਠੀਕ ਆ ਬਾਈ।
ਹਾਂ, ਬਾਕੀ ਰੇਟ ਦੀ ਹੁੱਕ ਦਿਖਾ ਦੇ। ਇਹ ਤੱਕ ਹੁੱਕ ਨੂੰ ਨਾਲ ਦੀ ਹੁੱਕ ਆ ਗਈ, ਕੋਈ ਟਰਾਲੇ ਤੇ ਨਹੀਂ ਚੱਲਿਆ, ਵਾਹੀ ਤੇ ਟਰੈਕਟਰ ਚੱਲਿਆ ਪਿਆ ਹੈਗਾ, ਪਹਿਲੇ ਘਰ ਦਾ ਟਰੈਕਟਰ ਹੈਗਾ।
ਠੀਕ ਆ ਬਾਈ।
ਹਾਂਜੀ, ਨਟਾਂ ਦਾ ਨਿਕਲ ਨੁਕਲ ਦਿਖਾ ਦੇ, ਚੈੱਕ ਕਰਾ ਦੇ।
ਓਰੀਜਨਲ ਪਿਆ ਬਾਈ ਰਿੰਬਾ ਦੇ ਪੇਂਟ?
ਹਾਂ, ਸਾਰਾ ਰੇਹ ਨਾਲ, ਨਟਾਂ ਦੇ ਨਿਕਲ ਵੀ ਉਵੇਂ ਪਿਆ ਹੈਗਾ ਯਾਰ।
ਠੀਕ ਆ ਬਾਈ। ਮਗਰਾੜ ਬਾਈ?
ਰਹੀ ਨਾਲ, ਰਹੀ ਨਾਲ। ਹਾਂ, ਇੱਕ ਮਗਰਾੜ ਦਾ ਪਹਿਲਾ ਸੀ, ਪਤਾ ਨਹੀਂ ਇੱਧਰਲਾ ਥੋੜਾ ਜਿਹਾ ਗਿੱਠ ਥਾਂ ਤੋਂ ਹੋਇਆ ਹੈਗਾ, ਹੋਰ ਕਿਤੋਂ ਨਹੀਂ।
ਠੀਕ ਆ ਬਾਈ। ਠੀਕ ਆ।
ਬਾਕੀ ਆ ਬਾਡੀ ਬੂਡੀ ਸਾਰੀ ਰੇਹ ਨਾਲ ਆ, ਸ਼ੋਸ਼ਾ ਕਿਤੇ ਵੀ ਨਿਕਲ ਮਿਲਦੀ ਹੈ।
ਠੀਕ ਆ ਬਾਈ। ਇਹ ਨੰਬਰ ਬਾਈ?
ਨੰਬਰ ਇਹਦਾ ਹਰਿਆਣੇ ਦਾ, ਲੇਕਿਨ ਪਾਸਿੰਗ ਹੋ ਕੇ ਮਿਲੂਗੀ, ਐਨਓਸੀ ਲੈ ਕੇ ਦੇ ਦੇਂਗੇ।
ਠੀਕ ਆ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ 3,15,000 ਰੁਪਏ ਡਿਮਾਂਡ।
3,15,000।
ਕਿੰਨੇ ਛੱਡਦੇ ਕੋਈ ਜਾਇਜ਼ ਜਿਹਾ ਮੁੱਲ ਬਾਈ?
ਇਹ ਆਪਾਂ ਛੱਡ ਦਿਆਂਗੇ ਜੀ 3 ਲੱਖ ਦਾ, 2,90,000 ਦਾ ਰੇਟ ਦੇ ਦਿਆਂਗੇ ਜੀ।
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਊ ਯਾਰ?
3 ਲੱਖ ਕਹਿੰਦਾ ਸੀ ਮੈਂ, 10,000 ਹੋਰ ਡਾਤਾ ਆਪ ਹੀ।
ਹੋਰ ਦੱਸ ਦੇ ਯਾਰ, ਜੇ ਕੋਈ ਦੇਖ ਕੇ ਆਊ ਕੋਈ।
ਕੋਈ ਗੱਲ ਨਹੀਂ, ਕੋਈ 1000 2000 ਦਾ ਮਾਨ ਕਰ ਦਿਆਂਗੇ, ਚੱਲ ਕੋਈ ਗੱਲ ਨਹੀਂ।
ਪੰਜ ਕਰ ਦਾਂਗੇ? ਠੀਕ ਹੈ ਬਾਈ। ਇਸ ਤੋਂ ਬਾਅਦ ਹੈਗਾ ਸੋਨਾਲੀਕਾ ਠੀਕ
750, 2004 ਮਾਡਲ, 2,60,000, ਪੰਜਾਬ ਨੰਬਰ।
ਠੀਕ ਹੈ ਬਾਈ।
ਹਾਂ,
ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਓਰੀਜਨਲ ਆ ਜੀ ਸਾਰਾ।
ਕਿਤੇ ਕਲਮ ਨਹੀਂ ਲੱਗੀ ਬਾਈ ਇਹਦੇ?
ਕਿਤੇ ਵੀ ਨਹੀਂ ਲੱਗੀ, BKT ਦੇ ਚੌਂਕੜਾ ਨਵਾਂ, 90 ਪੈਸੇ ਇਹ ਆਪਾਂ ਵਿੱਚ ਕੱਟਿਆ ਗਾ ਯਾਰ।
ਠੀਕ ਠੀਕ ਹੈ ਬਾਈ।
ਹਾਂ, ਟਰੈਕਟਰ ਪੂਰਾ ਚੰਗਾ, ਬਾਡੀ ਬੂਡੀ ਦਾ ਚੱਕਰ ਆ, ਧੋਤਾ ਧਾਤਾ ਵੀ ਨਹੀਂ ਹੈਗਾ, ਓਰੀਜਨਲ ਆ ਸਾਰਾ।
ਠੀਕ ਹੈ ਬਾਈ। ਇਹ ਡਬਲ ਡਿਸਟ੍ਰੀਬਿਊਟਰ ਚ ਹੀ ਆਇਆ ਬਾਈ?
ਨਹੀਂ, ਨਹੀਂ, ਸਿੰਗਲ ਹੁੰਦਾ ਹੈਗਾ।
ਸਿੰਗਲ।
ਹਾਂ, ਬਾਕੀ BKT ਦੇ ਟਾਇਰ ਹੈਗੇ ਹੈ।
ਠੀਕ ਹੈ।
ਹਾਂ, ਇੱਕ ਨਾਲ ਦੇ ਦਿਆਂਗੇ।
ਬਾਕੀ ਰੰਗ ਪੇਂਟ ਰੀਜਨਲ ਵਾਲਾ ਟਰੈਕਟਰ ਦਾ, ਮਗਰਾੜ ਪੁਰਾਣੇ ਮਾੜੇ ਮੋਟੇ ਹੋਏ ਹੈਗੇ।
ਠੀਕ ਹੈ ਬਾਈ।
ਹਾਂ, ਟਾਇਰ BKT ਦੇ ਆ।
ਠੀਕ ਹੈ ਬਾਈ।
ਹਾਂਜੀ।
ਇਹ ਡੰਡਾ ਮਿਲ ਜੂ ਬਾਈ ਤੇਰਾ ਸਮਾਨ?
ਹਾਂ, ਉਹ ਲੈਣਾ ਹੈਗਾ, ਦੇਖੋ ਕਹੇ ਜਾਂਦੇ ਕਿ ਆਣਗੇ ਹਜੇ ਤੱਕ।
ਠੀਕ ਹੈ ਬਾਈ।
ਹਾਂ, ਬਾਕੀ ਰੰਗ ਪੇਂਟ 50 ਹੀ ਹੁੰਦਾ ਇਹ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ? ਠੀਕ ਹੈ ਬਾਈ।
ਹਾਂ, 2,60,000 ਡਿਮਾਂਡ ਆ। ਇਹ ਤੁਹਾਨੂੰ ਮੈਂ ਦੱਸਿਆ ਸੀ ਵੀ ਇਹ ਟਰੈਕਟਰ ਵਾ ਵਿੱਚ ਕੱਟਿਆ ਹੈਗਾ।
ਹਾਂ ਬਾਈ। ਹਾਂ ਬਾਈ।
ਇਹ ਮੰਨ ਕੇ ਚੱਲ ਵੀ 2 ਲੱਖ ਤੇ ਆਪਾਂ 10,000 ਰੁਪਏ ਦਾ ਕੱਟਿਆ ਇਹ ਟਰੈਕਟਰ।
ਹਾਂ ਬਾਈ।
ਉਹ ਅਜੇ ਤੱਕ ਪਾਰਟੀ ਆਪਦੇ ਹਿਸਾਬ ਨਾਲ 2 ਲੱਖ ਆਪਾਂ ਨੂੰ 30,000 ਦਾ ਕਹਿ ਕੇ ਕਟਾ ਕੇ ਅਸੀਂ 2.30 ਦਾ ਮੰਨਦੇ ਹਾਂ। ਗੱਲ ਕਰ ਮੈਂ ਇਹਨੂੰ ਦੋ ਟਰੈਕਟਰ 2 ਲੱਖ 2.5 ਲੱਖ ਦਾ ਹੀ ਆ। ਗੱਲ ਕਰ ਮਾੜਾ ਮੋਟਾ ਧੂੰਆਂ ਤੱਪੇ ਵਾਲਾ ਹੈਗਾ।
ਹਾਂ।
ਅੱਜ ਦੇ ਦਿਨ ਤੇ ਇਹ ਡਿਸਕਾਊਂਟ ਆ, ਜੇਕਰ ਕਿਸੇ ਨੇ ਐ ਲੈਣਾ ਹੈਗਾ ਇੱਕ ਦੋ ਦਿਨਾਂ 'ਚ, ਜੇਕਰ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਹੈਗਾ, ਮੰਨ ਕੇ ਚੱਲ ਵੀ ਉਹਨੂੰ ਆਪਾਂ 2 ਲੱਖ ਤੇ 10,000 ਦੇ ਦੇ ਦਿਆਂਗੇ।
ਹਾਂ ਬਾਈ। ਹਾਂ ਬਾਈ।
ਹਾਂ, ਇੱਕ ਦੋ ਦਿਨ ਜੇ ਆਹ ਤਿਆਰੀ 'ਚ, ਜੇ ਤਿਆਰੀ ਵੇਰੀ ਕਰ ਲਈ, ਮੰਨ ਕੇ ਚੱਲ ਧੋ ਤੱਪਾ ਦਿੱਤਾ ਜਾਂ ਸੀਟਾਂ ਸੂਟਾਂ ਲਾ ਤੀਆਂ, ਫੇਰ ਉਹ ਹਜ਼ਾਰ ਰੇਟ ਹੋਊਗਾ।
ਠੀਕ ਹੈ। ਹਾਂ ਬਾਈ। ਹਾਂ ਬਾਈ।
ਫੇਰ ਮੰਨ ਕੇ ਚੱਲ ਵੀ ਇਹ ਟਰੈਕਟਰ 2 ਲੱਖ 30 35,000 ਦੇ ਘੇਰੇ ਚ।
ਠੀਕ, ਬਸ 2-3 ਦਿਨਾਂ 'ਚ ਆਫਰ ਹੈ ਯਾਰ ਇਹ।
ਹਾਂ, ਦੋ ਤਿੰਨ ਦਿਨਾਂ ਦੀ ਆਫਰ ਆ, ਇਕੱਠੇ ਰੇਟ ਤੇ ਦੇ ਦਿਆਂਗੇ ਯਾਰ। ਆਹ ਡਿਸਕਾਊਂਟ ਹੀ ਹੈਗਾ, ਬਾਕੀ ਆਹ ਮਾਡਲ 'ਚ ਮਿਲਦਾ ਨਹੀਂ ਯਾਰ।
ਠੀਕ ਹੈ ਬਾਈ।
ਚਾਰ ਪੰਜ ਮਾਡਲ ਪੰਜਾਬ ਨੰਬਰ BKT ਦੇ ਟਾਇਰ ਨਵੇਂ, ਟਰੈਕਟਰ ਇਹ ਨਾਲ ਟਰੈਕਟਰ ਚੰਗਾ।
ਹਾਂ ਬਾਈ। ਹਾਂ ਬਾਈ। ਠੀਕ ਹੈ ਬਾਈ।
ਹਾਂ, ਬਾਕੀ ਇੱਕ ਦੋ ਦਿਨ ਅਜੇ ਤੱਕ ਅਸੀਂ ਤਿਆਰ ਨਹੀਂ ਕਰਾਉਂਦੇ ਗਏ ਇਹਨੂੰ। ਜੇ ਕਿਸੇ ਫੋਨ ਆ ਗਿਆ ਤਾਂ ਕੰਟੈਕਟ ਕਰ ਲੈ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ ਬਾਈ।
ਇੰਜਨ ਗੇਅਰ ਸਹੀ ਹੈਗਾ।
ਠੀਕ ਹੈ, ਬੰਦਾ ਬਾਹ ਕੇ ਤਸੱਲੀ ਨਾਲ ਲੈ ਯਾਰ। ਇਹ ਤੋਂ ਬਾਅਦ ਬਾਈ ਆਪਣੇ ਕੋਲੇ
ਆਹ 744।
ਸਵਰਾਜ 744 ਮਾਡਲ ਹੈਗਾ 7, ਡਿਮਾਂਡ ਹੈਗੀ ਆ ਬਾਈ ਦੀ 3,15,000 ਰੁਪਏ ਡਿਮਾਂਡ।
15,000 ਕਿਰਲੋਸਕਰ ਇੰਜਨ ਚ ਆ, ਇਧਰ ਮੋਹਰ ਲੱਗੀ ਪਈ ਆ।
ਠੀਕ ਹੈ ਬਾਈ। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਸ਼ੋ ਤਾਂ ਮੰਨ ਕੇ ਆਵੇ ਰੁਪਈਏ ਦੀ ਰੁਪਈਆ।
ਠੀਕ ਹੈ ਬਾਈ।
ਚੱਲ 95 ਪੈਸੇ ਮੰਨ ਲਏ, ਹੈ ਤਾਂ ਰੁਪਈਏ ਦੀ ਰੁਪਈਆ ਹੀ।
ਹਾਂ ਬਾਈ।
ਟਾਇਰ 80 ਪੈਸੇ।
ਕਿਹੜੀ ਕੰਪਨੀ ਟਾਇਰ ਆ ਬਾਈ?
ਗੁੱਡੀਅਰ ਦੇ ਅਗਲੇ BKT commander ਦੇ, ਡਬਲ ਕਲੱਚ, ਚੰਗਾ ਟਰੈਕਟਰ ਹੈਗਾ, 7 ਮਾਡਲ ਆ, ਡਿਮਾਂਡ ਇਹਦੀ 3,15,000 ਆ।
ਠੀਕ ਹੈ ਬਾਈ। ਹਾਂ ਬਾਈ।
ਬਾਕੀ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਤੇ ਸਮਾਨ ਸਾਰੇ ਕੰਪਲੀਟ ਮਿਲ ਜੂਗਾ?
ਉਹ 3 ਲੱਖ ਤੇ 15,000 ਡਿਮਾਂਡ ਆ।
ਹਾਂ ਬਾਈ।
ਇਹ ਟਰੈਕਟਰ ਮੰਨ ਕੇ ਚੱਲ ਵੀ ਆਪਾਂ ਇੱਕ ਹੀ ਰੇਟ ਦੇ ਦਿਆਂਗੇ ਜੀ, 2,85,000 ਦਾ ਦੇ ਦਿਆਂਗੇ ਯਾਰ।
ਠੀਕ ਹੈ ਬਾਈ। ਇਹ ਨੰਬਰ ਬਾਈ?
ਨੰਬਰ ਆ ਹਰਿਆਣੇ ਦਾ, ਨਾ ਹੁੰਦਾ ਨਹੀਂ, ਕੱਲੀ ਆਰਸੀ ਮਿਲੂਗੀ ਇਹਦੀ।
ਕੱਲੀ ਆਰਸੀ।
ਹਾਂ, ਐਫੀ ਰੋਡ ਮਿਲ ਜੂ।
ਠੀਕ ਹੈ ਬਾਈ।
ਹਾਂਜੀ, ਉਹ ਟੀਪੀ
ਇਹ ਤੋਂ ਬਾਅਦ ਬਾਈ ਆਪਣੇ ਕੋਲੇ ਨਿਊ ਹਾਲੈਂਡ
12 ਮਾਡਲ, 4,87,000।
3630। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਇਹ ਬਾਈ ਸਾਰਾ ਇਹ ਤੋਂ ਲੈ ਕੇ ਜੈਡ ਤੱਕ ਰੇ ਨਾਲ ਆ। ਜੇ ਕਿਤੇ ਕਲਮ ਮੰਨ ਕੇ ਚੱਲ ਵੀ ਨੌ ਜਿੰਨੇ ਥਾਂ ਤੇ ਵੀ ਕਲਮ ਲੱਗੀ ਹੋਵੇ,
ਠੀਕ ਹੈ ਬਾਈ। ਹਾਂ ਬਾਈ।
ਜਿੰਨਾ ਆਉਣ ਜਾਣ ਦਾ ਆਪਾਂ ਤੇਲ ਦਾ ਖਰਚਾ ਵੀ ਦੇ ਦਿਆਂਗੇ ਯਾਰ, ਇੰਨੀ ਗਾਰੰਟੀ ਆ ਟਰੈਕਟਰ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ, 3 ਸਪੀਡ ਆ ਰੇਂਜ ਨਾਲ, ਰਾਉਂਡ ਵੀਡੀਓ, ਡਬਲ ਡਿਸਟ੍ਰੀਬਿਊਟਰ, radial tyre ਨਵੇਂ ਆ, ਮੰਨ ਕੇ ਚੱਲ ਵੀ 95 ਪੈਸੇ ਹੈਗੇ ਆ।
ਹਾਂ ਬਾਈ।
ਜੇ ਕਿਸੇ ਸੱਜਣ ਮਿੱਤਰ ਨੇ ਦੂਜੇ ਟਾਇਰ ਪਾਉਣੇ ਹੋਣ, ਬੱਟੇ ਦੀ ਬੱਟੇ ਨਵੇਂ ਹੀ ਪਾ ਦਿਆਂਗੇ ਯਾਰ।
ਠੀਕ ਹੈ। ਠੀਕ ਹੈ ਬਾਈ। ਮੂਹਰਲੇ ਟਾਇਰ ਬਾਈ?
ਮੂਹਰਲੇ ਤਾਂ ਗੁੱਡੀਅਰ ਦੇ ਹੀ ਆ ਗਏ। ਬਾਕੀ ਟਰੈਕਟਰ ਨਜਾਇਜ਼ ਚੰਗਾ ਹੈਗਾ।
ਠੀਕ ਹੈ।
ਟਰੈਕਟਰ ਦੀ ਨਾ ਚਮਕ ਚੈੱਕ ਕਰਾ ਦਿਆ, ਡਾਟੇ ਡੂਟੇ ਜਿਹੇ ਤੱਕ ਸਾਰੇ ਇਹਨਾਂ ਦਾ ਕੀਮਾ ਆ ਜਾਣਾ, ਇਹ ਸਾਰੇ ਟਰੈਕਟਰ ਦੇ ਨਾਲ ਦੇ ਪਏ ਆ ਅਜੇ ਤੱਕ।
ਠੀਕ ਹੈ ਬਾਈ।
ਚਮਕ ਚੈੱਕ ਕਰਾ ਦਿਆ, ਇਹ ਸਭ ਸਾਹ ਚੀਜ਼ਾਂ ਆ, ਸ਼ੋਸ਼ਾ ਸਟਿੱਕਰ ਸਟੁੱਕਰ ਸਭ ਨਾਲ ਦੇ ਆਏ ਤੱਕ ਟਰੈਕਟਰ ਦੇ।
ਹਾਂ ਬਾਈ। ਠੀਕ ਹੈ ਬਾਈ।
ਹਾਂਜੀ, ਅਜੇ ਤੱਕ ਟਰੈਕਟਰ ਦੀ ਨਿਊਜ਼ਲ ਵੀ ਨਹੀਂ ਖੁੱਲੀ ਗੀ, ਗੌਰ ਨਾਲ ਕੈਮਰਾ ਮਰਾ ਦੇ।
ਠੀਕ ਹੈ ਬਾਈ, ਖੋਲ ਕੇ ਦਿਖਾਉਂਦੇ ਬਾਈ।
ਹਾਂ ਹਾਂ,
ਸਟਿੱਕਰ ਸਟੁੱਕਰ ਵੀ ਉਵੇਂ ਲੱਗੇ ਵੇ।
ਸਭ ਕੁਛ ਨਾਲ ਦਾ ਅਜੇ ਤੱਕ ਯਾਰ, ਬਾਕੀ ਪਹਿਲੇ ਨਾਮ ਆ, ਫਸਟ ਓਨਰ ਦਾ ਟਰੈਕਟਰ ਆ।
ਠੀਕ ਹੈ ਬਾਈ।
ਆ ਜਿੱਥੇ ਹੈਗੀ ਆ ਕੋਈ ਮਾੜੀ ਮੋਟੀ ਆ, ਇਹ ਆਸਾਨੀ ਹੈ ਜਦੋਂ ਪੱਲਾ ਚੱਕੀ ਦਾ ਉਦੋਂ ਆਓ ਝਰੀਟਾਈਆਂ ਪੈ ਜਾਂਦੀਆਂ, ਉਹ ਉਨੀਆਂ ਕੁ ਹੈਗੀਆਂ।
ਹਾਂ ਬਾਈ। ਹਾਂ ਬਾਈ। ਠੀਕ ਹੈ ਬਾਈ।
ਬਾਕੀ ਆਹ ਚੀਜ਼ ਵੀ ਚੈੱਕ ਕਰਾ ਦੇ, ਸਾਰਾ ਹੀ ਮੰਨ ਕੇ ਚੱਲ ਵੀ ਚਮਕ ਵੀ ਟਰੈਕਟਰ ਤੇ ਉਵੇਂ ਪਈ ਹੈਗੀ। ਆਹ ਸਟਿੱਕਰ ਸਟਿੱਕਰ ਟਰੈਕਟਰ ਦੇ ਪੂਰਾ ਰੰਗ ਪਿਆ ਯਾਰ, ਮੰਨ ਕੇ ਚੱਲ ਵੀ ਰੁਪਈਏ ਚੋਂ 95 ਪੈਸੇ ਕੰਡੀਸ਼ਨ ਮੰਨ ਕੇ ਆ ਜੀ।
ਹਾਂ ਬਾਈ। ਠੀਕ ਹੈ ਬਾਈ।
ਹਾਂ ਹਾਂ, ਭਕਾਈ ਨਹੀਂ ਹੁੰਦੀ ਗੀ।
ਠੀਕ ਹੈ ਬਾਈ।
ਹਾਂ ਹਾਂ, ਮਗਰੋਂ ਮਗਰੋਂ ਚੈੱਕ ਕਰਾ ਦੇ, ਸਮਾਨ ਸਾਰਾ ਨਾਲ ਦਾ, ਟਾਪ ਲਿੰਕ ਫੱਟੀ, ਹੁੱਕ ਛਤਰੀ ਵਗੈਰਾ ਸਹੀ ਲੱਗੀ ਹੋਈ ਆ ਜੱਤੀ ਪਾਈਪਾਂ ਦੀ।
ਇਹ ਨੰਬਰ ਬਾਈ? ਹਾਂ ਬਾਈ। ਹਾਂ ਬਾਈ।
ਹਾਂਜੀ, ਇਹਦਾ ਨੰਬਰ ਹਰਿਆਣੇ ਦਾ, ਐਨਓਸੀ ਆਪਾਂ ਲੈ ਕੇ ਦੇਵਾਂਗੇ, ਐਨਓਸੀ ਮਿਲੂਗੀ।
ਇਹ ਨੰਬਰ ਬਾਈ? ਠੀਕ ਹੈ ਬਾਈ। ਡਿਮਾਂਡ ਕਿੰਨੀ ਹੈ ਬਾਈ ਇਹਦੀ?
ਇਹਦੀ ਡਿਮਾਂਡ ਹੈਗੀ 4,90,000।
ਕਿੰਨੇ ਛੱਡਦੇ ਕੋਈ ਜਾਇਜ਼ ਆ ਮੁੱਲ ਬਾਈ?
ਜਾਇਜ਼ ਮੁੱਲ ਜੇਕਰ ਕੋਈ ਸੱਜਣ ਮਿੱਤਰ ਵੀਡੀਓ ਦੇਖ ਕੇ ਆਉਂਦਾ, 4,65,000 ਦਾ ਰੇਟ ਦੇ
60 ਦਾ ਕਰ ਦੇਗਾ ਯਾਰ?
4,60,000 ਦਾ ਕਰ ਦਿਆਂਗੇ, ਕੋਈ ਗੱਲ ਨਹੀਂ। ਗੱਲ ਕਰ ਆਏ ਆ ਵੀ ਟਰੈਕਟਰ ਚੰਗਾ ਨਜਾਇਜ਼
ਠੀਕ ਹੈ ਬਾਈ।
ਵੀ ਉਹ ਭਕਾਈ ਵਾਲਾ ਕੰਮ ਹੈ ਨਹੀਂਗਾ।
ਭਕਾਈ ਨਹੀਂ ਹੁੰਦੀ।
ਕਈ ਹੁਣ ਵਿੱਚ ਵੀਡੀਓ ਦੇਖ ਕੇ ਕਹਿ ਦਿੰਦੇ ਆ ਬਾਈ ਆਹ ਮਾਡਲ ਤਾਂ 4 ਲੱਖ ਦਾ ਮਿਲ ਜਾਂਦਾ, ਬਾਈ ਜੀ 3.5 ਲੱਖ ਦਾ ਵੀ ਮਿਲ ਜਾਂਦਾ।
ਠੀਕ ਹੈ ਬਾਈ। ਹਾਂ ਬਾਈ।
ਚੀਜ਼ ਚੀਜ਼ ਦਾ ਵੱਟਾ ਹੁੰਦਾ ਹਾਲੈਂਡ 'ਚ, ਮੰਨ ਕੇ ਚੱਲ ਵੀ ਲੱਖ ਲੱਖ ਰੁਪਏ ਦਾ ਟਰੈਕਟਰ ਦਾ ਵੱਟਾ ਪਿਆ ਹੈਗਾ। ਅੱਡੋ ਅੱਡ ਮਾਡਲਾਂ ਦਾ, ਕੋਈ ਬਿਨਾਂ ਮੰਨ ਕੇ ਚੱਲ ਬਿਨਾਂ ਡਿਸਟ੍ਰੀਬਿਊਟਰ ਤੋਂ, ਕੋਈ 2 ਸਪੀਡ ਹੋ ਗਿਆ ਹਨਾ, ਇਹ 3 ਸਪੀਡ ਫੁੱਲ ਟਾਪ ਮਾਡਲ ਆ, ਚੰਗਾ ਟਰੈਕਟਰ ਆ ਗਿਆ।
ਠੀਕ ਹੈ। ਹਾਂ ਬਾਈ। ਠੀਕ ਹੈ ਬਾਈ।
ਮਿਲਣ ਨੂੰ ਮਾਰਕੀਟ ਤੋਂ ਤੈਨੂੰ 12 ਮਾਡਲ 4 ਲੱਖ ਦਾ ਵੀ ਮਿਲ ਜੂ, 3.5 ਦਾ ਵੀ ਮਿਲ ਜੂ।
ਹਾਂ ਬਾਈ। ਹਾਂ,
ਗੱਲ ਕਰ ਚੀਜ਼ ਚੀਜ਼ ਦਾ ਵੱਟਾ ਹੁੰਦਾ ਹੈਗਾ।
ਠੀਕ ਹੈ ਬਾਈ। ਇਹ ਦੁਆ ਬਾਈ ਆਪਣੇ ਕੋਲੇ
ਹਾਂਜੀ ਹਾਂਜੀ, ਉਹ ਸੋਨਾਲੀਕਾ ਚੈੱਕ ਕਰਾ
ਆਹ ਵਾਲਾ ਬਾਈ
ਉਹ ਪਹਿਲਾਂ
16 ਲੀਕਾ 750 2013 ਮਾਡਲ, ਡਿਮਾਂਡ ਹੈਗੀ ਆ ਬਾਈ ਜੀ 4,17,000 ਰੁਪਏ ਡਿਮਾਂਡ ਹੈ।
ਇਹ 2013 ਮਾਡਲ ਆ।
ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ,
ਕੰਡੀਸ਼ਨ ਆ ਇਹ ਵੀ ਸਾਰਾ ਰੇ ਨਾਲ ਟਰੈਕਟਰ ਆ, ਇਹਦੇ ਟਾਇਰਾਂ ਦਾ ਵੀ ਬਿੱਲ ਮਿਲ ਜੂਗਾ, 5 ਸਾਲਾਂ ਦੀ ਗਾਰੰਟੀ ਆ।
ਕਿਹੜੀ ਕੰਪਨੀ ਟਾਇਰ ਆ ਬਾਈ ਇਹਦੇ?
ਜੇ ਕੇ ਦੇ, ਜੇ ਕੇ ਦੇ।
JK ਦੇ।
ਹਾਂਜੀ,
ਠੀਕ ਹੈ ਬਾਈ।
ਇਹ ਟਰੈਕਟਰ ਦਾ ਰੇਟ ਹੈਗਾ ਜੀ 4,17,000। ਇਹ ਟਰੈਕਟਰ ਦਾ ਸੌਦਾ 3,90,000 ਦਾ ਦੇ ਦਿਆਂਗੇ।
ਹਾਂ ਬਾਈ। ਠੀਕ ਹੈ ਬਾਈ।
ਹਾਂਜੀ ਹਾਂਜੀ,
ਜਿੰਨੇ ਬਾਈ ਸਮਾਨ ਸਾਰਾ ਕੰਪਲੀਟ ਹੀ ਹੈ ਇਹਦੇ ਨਾਲ ਬਾਈ?
ਹਾਂ ਹਾਂ, ਬਸ ਸਮਾਨ ਸਾਰਾ ਕੰਪਲੀਟ ਮਿਲ ਜੂਗਾ।
ਠੀਕ
ਬਾਕੀ ਅਗਰ ਕਿਸੇ ਦੀ ਕੋਈ ਚੁਆਇਸ ਵੀ ਹੈਗੀ ਆ, ਕੋਈ ਫਾਰਮ 60 ਵਗੈਰਾ ਹੋਰ, ਆਪਣੇ ਕੋਲੇ ਸਾਰੇ ਟਰੈਕਟਰ ਹੁੰਦੇ ਆ ਅਵੇਲੇਬਲ। ਫੋਨ ਤੇ ਕਨੈਕਟ ਕਰ ਲੈ, ਗੱਲ ਕਰ ਫੋਨ ਤੇ ਕਨੈਕਟ ਉਹੀ ਕਰੇ ਜਿਹਨੇ ਲੈਣਾ ਹੋਵੇ ਹਨਾ।
ਠੀਕ ਹੈ ਬਾਈ। ਠੀਕ ਹੈ ਬਾਈ।
ਕਈ ਲੋਕ ਵੀ ਫੋਨ ਕਰਨ ਲੱਗ ਜਾਂਦੇ ਬਈ ਆਹ ਮਾਡਲ ਕਿੰਨੇ ਕੁ ਦਾ ਮਿਲ ਜਾਂਦਾ, ਇਹ ਕਿੰਨੇ ਕੁ ਦਾ ਵਿਕ ਜਾਂਦਾ ਹਨਾ।
ਹਾਂ ਬਾਈ।
ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਉਹ ਫੋਨ ਨਾ ਕਰਨ। ਹਾਂ, ਜਿਹਨੇ ਲੈਣਾ ਹੈਗਾ ਉਹ ਫੋਨ ਕਰ ਲੇ। ਬਾਕੀ ਆਪਣਾ ਫੋਨ ਨੰਬਰ, ਕੰਟੈਕਟ ਨੰਬਰ note ਕਰ ਲਓ, 94640 0350, 9464002350।
ਠੀਕ ਹੈ ਬਾਈ। ਠੀਕ ਹੈ ਬਾਈ, ਬਹੁਤ ਬਹੁਤ ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਧੰਨਵਾਦ ਜੀ ਬਹੁਤ ਬਹੁਤ।